ਇਹਦਾ section, the basic purpose of this section is to take up cases of those women who are deserted by their NRI husbands. ਤੁਸੀਂ ਸਾਰੇ ਜਿਹੜੇ ਆਂਦੇ ਲੋਕ ਇੱਥੇ ਆਉਂਦੇ ਆ, ਆਪਣੇ ਥੋੜੇ ਛੁੱਟੀਆਂ ਛੁੱਟੀਆਂ ਮਨਾਉਂਦੇ ਆ, ਵਿਆਹ ਕਰਕੇ ਤੇ then they never return back. So responsible ਕਿ ਉਹਨਾਂ ਨੂੰ ਬੜਾ ਹੁੰਦਾ ਕਿ ਅਸੀਂ somehow we catch an NRI boy ਤੇ ਉਸ ਤੋਂ ਬਾਅਦ they are in a hurry ਨਾ ਕੋਈ hurry to get the boy married. After that, sometime the girls, they have to suffer. ਹਾਂਜੀ। But there are about 2.50 crore NRIs all over India. It stands highest, followed by Hoshiarpur, Kapurthala and SDS Nagar. You know, this issue has been debated, discussed at various forums. There has been big stories from media and how the system will work now I'm going to explain. We send a circular to them, or our software and their software is connected. Once that is done, they swap the passport in their system, and if we have validity of the passport is for 10 years, or if any change in surname or some service, miscellaneous service is required. Suppose he approaches Indian embassy, may come back to India again, may come back ਆਪਣੇ ਪੇਰੈਂਟਸ ਨਾਲ ਮਿਲਣ ਲਈ, ਮਾਂ ਪਿਓ ਨਾਲ ਮਿਲਣ ਲਈ, ਕਿਉਂਕਿ ਕੋਈ ਨਾ ਕੋਈ ਤਾਂ ਇੱਥੇ ਹੁੰਦਾ, ਕੋਈ ਯਾਰ ਦੋਸਤ ਨਾਲ ਮਿਲਣ ਲਈ। ਹੁਣ ਇਹਦਾ ਰਿਜ਼ਲਟ ਕੀ ਨਿਕਲੇਗਾ ਕਿ ਜਿਹੜਾ ਬੰਦਾ ਵਾਪਸ ਆਏਗਾ ਜਾਂ ਇੱਥੇ ਰਹੇਗਾ, ਉਹ ਆਪਣਾ ਮੈਟਰੀਮੋਨੀਅਲ ਡਿਸਪਿਊਟ ਸੋਲਵ ਕਰੇਗਾ ਪਹਿਲਾਂ, ਨਾਲ ਕੰਪਲੇਂਟ ਅਪੈਂਡਿਕ ਕਰਕੇ we will write to mission. ਉਹ ਉੱਥੇ ਬੰਦੇ ਨੂੰ ਬੁਲਾਉਣਗੇ, ਉਹਨੂੰ ਗ੍ਰਿਲ ਕਰਨਗੇ, ਉਹਦੇ ਖਿਲਾਫ ਐਕਸ਼ਨ ਲੈਣਗੇ। ਨੈਕਸਟ, ਹੁਣ ਅਸੀਂ we have got married, it is mandatory for
light ਨਾ ਉਹਦੀ ਲਾਈਟ ਦੀ ਤਾਂ ਰਿਫਲੈਕਸ਼ਨ ਪੈ ਰਹੀ ਹੈ।
because 90% problems lies on this side. 90% ਉਹ ਜਿਹੜੇ ਕੇਸਸ ਹੋਣਗੇ ਸਕਸੈਸਫੁਲ ਹੋ ਜਾਏਗਾ। Why not we'll start the other part also?
ਇਹ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਤੋਂ ਅਪਰੂਵ ਕਰ।
ਨਹੀਂ, see, this is we have given them power of passport office.
ਜਿਹੜਾ 10-3 ਹੈ ਕੀ ਇਹਦੇ ਵਿੱਚ?
10 ਦਿਨ ਦੇ ਵਿੱਚ ਬੇਸਿਕਲੀ ਇਹ ਲਿਖਿਆ ਹੈ ਵੀ ਜਿਹੜੇ ਰੀਜ਼ਨਸ ਲਿਖੇ।
ਲੱਗਣਾ ਤੇ ਪਰ ਇੱਥੇ ਚੈਨਲ ਸ਼ੁਰੂ ਕਰਤਾ ਨੈਟ ਤੇ।
amritsartv.com।
ਜੀ, ਅੱਜ ਕਿਹੜੀ ਫੈਸਿਲਿਟੀ ਤੁਸੀਂ ਪਾਸਪੋਰਟ ਆਫਿਸ ਤੇ ਸ਼ੁਰੂ ਕੀਤੀ?
ਇੱਕ ਵੂਮਨ ਗ੍ਰੀਵੈਂਸਸ ਸੈਕਸ਼ਨ ਸ਼ੁਰੂ ਕੀਤਾ। ਇਸ ਵਿਭਾਗ ਦੇ ਵਿੱਚ ਅਸੀਂ ਜਿਹੜੀਆਂ ਸਾਡੇ ਕੋਲ ਸ਼ਿਕਾਇਤਾਂ ਆਉਣਗੀਆਂ, ਜਿਹਦੇ ਵਿੱਚ ਹਸਬੈਂਡਸ ਹੈਗੇ ਆ ਜਿਹੜੇ ਇਹਨਾਂ ਨੂੰ ਕਈ ਕਈ ਸਾਲਾਂ ਤੋਂ ਛੱਡ ਕੇ ਜਾ ਚੁੱਕੇ ਆ, ਉਹਨਾਂ ਦੇ ਅਸੀਂ ਇਸ ਜਿਹੜਾ ਸੈਕਸ਼ਨ ਹੈਗਾ ਇਹਦੇ ਵਿੱਚ ਕੇਸਿਸ ਟੇਕ ਅਪ ਕਰ ਅਸੀਂ ਜਿਹੜਾ ਇਲੈਕਟ੍ਰੋਨਿਕਲੀ ਉਹਨਾਂ ਦੇ ਜਿਹੜੇ ਪਾਸਪੋਰਟਸ ਇੰਪਾਊਂਡ ਕਰ ਲਾਂਗੇ। ਜਦੋਂ ਪਾਸਪੋਰਟਸ ਇੰਪਾਊਂਡ ਹੋਣਗੇ, ਉਹਨਾਂ ਦੇ ਪਾਸਪੋਰਟਸ ਇਨਵੈਲਿਡ ਹੋਣਗੇ, ਤਾਂ ਉਹ ਜੇ ਇੱਥੇ ਇੰਡੀਆ ਦੇ ਵਿੱਚ ਹੋਣਗੇ, ਇੱਥੋਂ ਉਹ ਵੀ ਉਹਨਾਂ ਨੂੰ ਏਅਰਪੋਰਟ ਦੇ ਵਿੱਚ ਉਹਨਾਂ ਦਾ ਪਾਸਪੋਰਟ ਸੀਜ਼ ਕਰ ਲਿਆ ਜਾਏਗਾ, ਜ਼ਬਤ ਕਰ ਲਿਆ ਜਾਏਗਾ, ਤਾਂ ਉਹ ਬਾਹਰ ਨਹੀਂ ਜਾ ਸਕਣਗੇ। ਇਹਦੇ ਨਾਲ ਨਾਲ ਜੇ ਐਮਬੈਸੀ ਦੇ ਵਿੱਚ ਜੇ ਕੋਈ ਸਰਵਿਸ ਲੈਣ ਲਈ ਜਾਣਗੇ ਕੋਈ।